ਹਾਂਜੀ, ਸਤਿ ਸ੍ਰੀ ਅਕਾਲ ਜੀ। VIRSA COLLECTION ਤੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਬਹੁਤ ਪਿਆਰੀ ਜੀ ਤੇ ਕੁਝ ਹਟਵੀਂ ਜੀ ਕਲੈਕਸ਼ਨ ਲੈ ਕੇ ਹਾਜ਼ਰ ਹੋਏ ਹਾਂ ਜੀ। ਬਹੁਤ ਪਿਆਰੇ ਜਿਹੇ ਤੇ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਹੈ ਜੀ। ਰਾਇਲ ਲੁੱਕ ਦੇ ਸੂਟ ਹੈ ਜੀ। ਸਿੰਪਲ ਸੋਬਰ ਤੇ ਸਰਦਾਰੀ ਸੂਟ ਬਣਨਗੇ ਜੀ। ਇਹ ਪਾਰਟੀ ਵੀਅਰ ਸੂਟ ਹੈ ਜੀ। ਸੈਮੀ ਫਾਰਮਲ ਤੁਸੀਂ ਇਹਨਾਂ ਨੂੰ ਕਿਤੇ ਵੀ ਵੀਅਰ ਕਰ ਸਕਦੇ ਹੋ ਜੀ। ਤੇ ਬਹੁਤ ਜ਼ਿਆਦਾ ਸੋਹਣਾ ਚੰਦੇਰੀ, ਮੁਗਲਈ ਚੰਦੇਰੀ ਸਿਲਕ ਦੇ ਸੂਟ ਹੈ ਜੀ। ਪਿਓਰ ਚੰਦੇਰੀ ਆਊਗੀ ਜੀ ਇਹ। ਜਿਹੜਾ ਤੁਸੀਂ ਸੂਟ ਆਰਡਰ ਕਰਨਾ ਹੋਵੇ, ਸਕਰੀਨਸ਼ਾਟ ਭੇਜਣਾ ਜੀ ਸਾਡੇ ਦਿੱਤੇ ਹੋਏ WhatsApp number ਤੇ, ਤੇ ਆਪਦੀ ਬੁਕਿੰਗ ਕਰਵਾ ਸਕਦੇ ਹੋ ਜੀ। ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ ਜੀ। ਜਿਵੇਂ ਹੁਣ ਅੱਗੇ ਹੁਣ ਠੰਡ ਜਾ ਰਹੀ ਹੈ ਜੀ, ਤੇ ਆਪਾਂ ਮਾਰਚ, ਅਪ੍ਰੈਲ ਤੱਕ, ਮਈ ਤੱਕ ਇਹਨਾਂ ਸੂਟਾਂ ਨੂੰ ਆਰਾਮ ਨਾਲ ਪਾ ਸਕਦੇ ਹਾਂ ਜੀ, ਕਾਟਨ ਕਾਟਨ ਦੀ ਲਾਈਨਿੰਗ ਲਵਾ ਕੇ ਜੀ। ਤੇ ਜਿਵੇਂ ਹੁਣ ਆਪਣਾ ਛੋਟਾ ਮੋਟਾ ਕੋਈ ਫੰਕਸ਼ਨ ਹੁੰਦਾ ਜੀ, ਆਪਣਾ ਮਨ ਨਹੀਂ ਕਰਦਾ ਕਢਾਈ ਵਾਲੇ ਸੂਟ ਪਾਉਣ ਨੂੰ, ਤਾਂ ਤੁਸੀਂ ਇਹ ਬੈਸਟ ਆਪਸ਼ਨ ਹੈ ਜੀ ਤੁਹਾਡੇ ਲਈ। ਬਹੁਤ ਸੋਹਣਾ ਇਹ ਚੰਦੇਰੀ ਸਿਲਕ ਹੁੰਦੀ ਹੈ ਜੀ। ਬਹੁਤ ਸੋਹਣਾ ਪਾਰਟੀ ਵੀਅਰ ਜਿਹਾ ਸੂਟ ਇਹਦੇ ਨਾਲ ਬਣ ਕੇ ਰੈਡੀ ਹੁੰਦਾ। ਤੁਸੀਂ ਇਹਦੇ ਤੇ ਲੈਸ ਦੀ ਫਿਨਿਸ਼ਿੰਗ ਵਗੈਰਾ ਕਰਵਾ ਕੇ ਤੇ ਬਹੁਤ ਸੋਹਣਾ ਸਿੰਪਲ ਸੋਬਰ ਸੂਟ ਰੈਡੀ ਕਰ ਸਕਦੇ ਹੋ ਜੀ ਇਹਨੂੰ। ਜੇ ਤੁਸੀਂ ਇਹਨਾਂ ਦੇ ਉੱਪਰ ਕਿਸੇ ਵੀ ਭੈਣ ਨੇ ਪੈਚ ਵਗੈਰਾ ਲਵਾ ਕੇ ਵਰਕ ਕਰਵਾਉਣਾ, ਤਾਂ ਤੁਸੀਂ ਸਾਡੇ ਤੋਂ ਵਰਕ ਵੀ ਕਰਵਾ ਸਕਦੇ ਹੋ। ਜੇ ਕਿਸੇ ਭੈਣ ਨੇ ਇਹਨਾਂ ਦੇ ਨਾਲ ਦੁਪੱਟਾ ਰੈਡੀ ਕਰਵਾਉਣਾ, ਤਾਂ ਤੁਸੀਂ ਸਾਡੇ ਤੋਂ ਦੁਪੱਟੇ ਵੀ ਰੈਡੀ ਕਰਵਾ ਸਕਦੇ ਹੋ। ਆਪਣੇ ਕੋਲੇ ਹਰ ਤਰ੍ਹਾਂ ਦਾ ਦੁਪੱਟਾ, ਹਰ ਤਰ੍ਹਾਂ ਦਾ ਸਟੱਫ ਤੁਹਾਨੂੰ ਦੁਪੱਟੇ ਦਾ ਮਿਲ ਜੂਗਾ ਜੀ। ਪਿਓਰ, ਸੈਮੀ ਸਾਰੇ ਦੁਪੱਟੇ ਆਪਣੇ ਕੋਲੇ ਹੁੰਦੇ ਆ ਜੀ। ਤੁਸੀਂ ਕੋਈ ਵੀ ਦੁਪੱਟਾ ਆਪਣੇ ਤੋਂ ਰੈਡੀ ਕਰਵਾ ਸਕਦੇ ਹੋ। ਲੈਸ ਵਗੈਰਾ ਦੀ ਫਿਨਿਸ਼ਿੰਗ ਕਰਕੇ ਤੁਹਾਨੂੰ ਦੇਵਾਂਗੇ ਜੀ। ਤੇ ਤੁਸੀਂ ਜਲਦੀ ਜਲਦੀ ਆਪਦੀ ਬੁਕਿੰਗ ਕਰਵਾ ਲਓ ਜੀ। ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਘੰਟੀ ਵਾਲੇ ਬਟਨ ਨੂੰ ਜ਼ਰੂਰ ਔਨ ਕਰ ਲਿਆ ਕਰੋ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਕਰ ਦਿਆ ਕਰੋ। ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ ਵੀ ਇਹਨਾਂ ਸੂਟਾਂ ਚੋਂ ਤੁਹਾਨੂੰ ਕਿਹੜਾ ਪ੍ਰਿੰਟ ਸਭ ਤੋਂ ਵੱਧ ਸੋਹਣਾ ਲੱਗਿਆ। ਉਮੀਦ ਆ ਅੱਜ ਵਾਲੀ ਵੀਡੀਓ ਤੁਹਾਨੂੰ ਜ਼ਰੂਰ ਪਸੰਦ ਆਊਗੀ ਜੀ। ਅੱਜ ਆਪਾਂ ਹਟਵੀਂ ਜੀ ਕਲੈਕਸ਼ਨ ਲੈ ਕੇ ਆਏ ਹਾਂ ਜੀ। ਜਿਵੇਂ ਹਰ ਰੋਜ਼ ਪਸ਼ਮੀਨਾ ਤੇ ਆਪਾਂ ਖੀਨ ਖਾਬ ਇਸ ਤਰ੍ਹਾਂ ਦੇ ਸੂਟ ਹੀ ਪਾਉਣੇ ਆ ਜੀ, ਅੱਜ ਆਪਾਂ ਕੁਛ ਹਟਵਾਂ ਜਿਹਾ ਤੇ ਕੁਛ ਅਲੱਗ ਜਿਹਾ ਲੈ ਕੇ ਆਏ ਹਾਂ। ਉਮੀਦ ਆ ਤੁਹਾਨੂੰ ਅੱਜ ਵਾਲੀ ਕਲੈਕਸ਼ਨ ਜ਼ਰੂਰ ਪਸੰਦ ਆਊਗੀ। ਕਲਰ ਤੁਹਾਨੂੰ ਇਹਨਾਂ ਦੇ ਵਿੱਚ ਸਾਰੇ ਮਿਲ ਜਾਣਗੇ ਜੀ। ਲਾਈਟ ਕਲਰ ਵੀ ਹੈ, ਡਾਰਕ ਕਲਰ ਵੀ ਹੈ, ਕਿਉਂਕਿ ਇਹ ਬ੍ਰਾਂਡਡ ਫੈਬਰਿਕ ਹੁੰਦਾ ਜੀ। ਇਹਨਾਂ ਦੇ ਵਿੱਚ ਜ਼ਿਆਦਾ ਡਾਰਕ ਕਲਰ ਨਹੀਂ ਬਣਦੇ, ਇਹਨਾਂ ਦੇ ਵਿੱਚ ਸਿੰਪਲ ਸੋਬਰ ਕਲਰ ਹੀ ਬਣਦੇ ਆ। ਸਰਦਾਰੀ ਜਿਹੇ ਸੂਟ ਹੁੰਦੇ ਆ ਜੀ ਇਹ ਆਪਣੇ ਜਿਹੜੇ ਬ੍ਰਾਂਡਡ ਸੂਟ ਹੁੰਦੇ ਆ, ਤੇ ਸਰਦਾਰੀ ਜਿਹੇ ਹੀ ਇਹਨਾਂ ਦੇ ਕਲਰ ਹੁੰਦੇ ਆ, ਸਰਦਾਰੀ ਜਿਹੀ ਇਹਨਾਂ ਦੀ ਡਿਜ਼ਾਈਨਿੰਗ ਹੁੰਦੀ ਆ। ਡਿਜ਼ਾਈਨ ਸਾਰੇ ਹਟਵੇਂ ਆ ਜੀ। ਕੋਈ ਵੀ ਡਿਜ਼ਾਈਨ ਇਸ ਤਰ੍ਹਾਂ ਨਹੀਂ ਵੀ ਇਹ ਤਾਂ ਪਹਿਲਾਂ ਪਸ਼ਮੀਨੇ ਤੇ ਵੀ ਬਣਿਆ ਸੀ, ਕਾਟਨ ਤੇ ਵੀ ਬਣਿਆ ਸੀ, ਇਹ ਵਾਲਾ, ਇਸ ਤਰ੍ਹਾਂ ਦੇ ਕੋਈ ਵੀ ਡਿਜ਼ਾਈਨ ਨਹੀਂ। ਸਾਰੇ ਡਿਜ਼ਾਈਨ ਅਲੱਗ ਹੈ ਜੀ। ਕੋਈ ਵੀ ਡਿਜ਼ਾਈਨ ਪੁਰਾਣਾ ਨਹੀਂ ਹੈ, ਸਾਰੇ ਡਿਜ਼ਾਈਨਿੰਗ ਨਵੀਂ ਆਊਗੀ। ਨਵਾਂ ਫੈਬਰਿਕ ਹੈ ਜੀ ਚੰਦੇਰੀ ਸਿਲਕ। ਤੇ ਤੁਸੀਂ ਜਿਹੜਾ ਵੀ ਸੂਟ ਆਰਡਰ ਕਰਨਾ ਹੋਵੇ, ਫਟਾਫਟ ਆਰਡਰ ਕਰ ਦਿਓ ਜੀ। ਸਿੰਗਲ ਸਿੰਗਲ ਜਿਹਾ ਸੂਟ ਹੁੰਦਾ ਜੀ, ਇਹਨਾਂ ਦੇ ਵਿੱਚ ਜ਼ਿਆਦਾ ਆਪਾਂ ਜ਼ਿਆਦਾ ਸੂਟ ਨਹੀਂ ਹੁੰਦੇ, ਲਿਮਟਿਡ ਜਿਹਾ ਸਟਾਕ ਹੁੰਦਾ ਜੀ ਆਪਣੇ ਕੋਲੇ, ਆਪਾਂ ਸਿਲੈਕਟਡ ਜਿਹੇ ਪੀਸ ਹੀ ਲੈ ਕੇ ਆਉਣੇ ਆ। ਤੁਸੀਂ ਜਲਦੀ ਜਲਦੀ ਆਪਦੀ ਬੁਕਿੰਗ ਕਰਵਾ ਦਿਓ ਜੀ, ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਵੇ, ਅਤੇ ਪਲੀਜ਼ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਆਪਾਂ ਸਾਰੀ ਜਾਣਕਾਰੀ ਤੁਹਾਨੂੰ ਵੀਡੀਓ ਦੇ ਵਿੱਚ ਦਿੱਤੀ ਹੁੰਦੀ ਹੈ ਜੀ। ਬਹੁਤ ਤੁਸੀਂ ਜਦੋਂ ਇਹ ਸੂਟ ਬਣਾਓਗੇ ਜੀ, ਤੁਹਾਨੂੰ ਖੁਦ ਹੀ ਫੀਲ ਹੋਊਗਾ ਜਦੋਂ ਤੁਹਾਡੇ ਕੋਲ ਇਹ ਸੂਟ ਪਹੁੰਚੂਗਾ ਵੀ ਕਿੰਨ ਕਿੰਨਾ ਇਹ ਪਿਆਰਾ ਫੈਬਰਿਕ ਹੈ, ਕਿੰਨੀ ਅਲੱਗ ਜਿਹੀ ਇਹ ਕਲੈਕਸ਼ਨ ਹੈ, ਅਤੇ ਤੁਸੀਂ ਤੁਹਾਨੂੰ ਬਹੁਤ ਜ਼ਿਆਦਾ ਸੋਹਣੇ ਇਹ ਸੂਟ ਲੱਗਣਗੇ। ਬਹੁਤ ਅਲੱਗ ਜਿਹੀ ਕਲੈਕਸ਼ਨ ਹੈ ਜੀ। ਤੁਸੀਂ ਇਹਨਾਂ ਨੂੰ ਪਾਰਟੀ ਵੀਅਰ ਜਿਵੇਂ ਮਰਜ਼ੀ ਪਾ ਸਕਦੇ ਹੋ ਅਤੇ ਇਹਨਾਂ ਦੇ ਉੱਪਰ ਤੁਸੀਂ ਵਰਕ ਵੀ ਕਰਵਾ ਸਕਦੇ ਹੋ, ਬਿਨਾਂ ਵਰਕ ਤੋਂ ਵੀ ਲੈ ਸਕਦੇ ਹੋ। ਤੇਈ ਤੇਈ ਸੌ ਨੱਬੇ ਰੁਪਏ ਇਹਨਾਂ ਦਾ ਪ੍ਰਾਈਜ਼ ਹੈ ਜੀ। ਜਿਹੜਾ ਸੂਟ ਤੁਸੀਂ ਔਡਰ ਕਰਨਾ ਹੈ, ਆਪਣੀ ਪਸੰਦ ਦਾ ਔਡਰ ਕਰ ਸਕਦੇ ਹੋ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। Thank you.